ਜੋਗੀ ਜਤਨ ਕਰਤ, ਜੋਗੀ ਜਤਨ ਕਰਤ, ਜੋਗੀ ਜਤਨ ਕਰਤ ਸਭ ਹਾਰੇ। ਜੋਗੀ ਜਤਨ ਕਰਤ ਸਭ ਹਾਰੇ। ਜੋਗੀ ਜਤਨ ਕਰਤ, ਜਤਨ ਕਰਤ, ਜਤਨ ਕਰਤ ਸਭ ਹਾਰੇ, ਸਭ ਹਾਰੇ, ਸਭ ਹਾਰੇ। ਜੋਗੀ ਜਤਨ ਕਰਤ ਸਭ ਹਾਰੇ, ਜੋਗੀ ਜਤਨ ਕਰਤ ਸਭ ਹਾਰੇ, ਜੋਗੀ ਜਤਨ, ਜੋਗੀ ਜਤਨ, ਜੋਗੀ ਜਤਨ ਕਰਤ ਸਭ ਜੋਗੀ ਜੋਗੀ ਜਤਨ ਕਰਤ ਸਭ ਹਾਰੇ, ਜੋਗੀ ਜਤਨ ਕਰਤ ਸਭ ਹਾਰੇ, ਜੋਗੀ ਜਤਨ ਕਰਤ ਸਭ ਹਾਰੇ, ਜੋਗੀ ਜਤਨ ਕਰਤ ਸਭ ਸਭ ਹਾਰੇ, ਸਭ ਹਾਰੇ, ਸਭ ਹਾਰੇ। ਜੋਗੀ ਜੋਗੀ। ਮਾਈ ਮੈਂ ਤਨ ਪਾਇਓ ਹਰ ਨਾਮ ਪਾਇਓ।
ਕੋਏ ਤੂੰ ਕਰ ਕਰ ਵੇਖੈ ਜਾਣੈ ਸੋਏ। ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਆਸਾ ਮਹੱਲਾ ਪਹਿਲਾ। ਤਿਤ ਸਰਵਰੜੇ ਭਈਲੇ ਨਿਵਾਸ, ਪਾਣੀ ਪਾਵਕ ਤਿਨਹਿ ਕੀਆ। ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹ ਡੂਬੀਅਲੇ। ਮਨ ਏਕ ਨ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ।
ਬੁਝਸੀ ਨਿਰਮਲ ਜਨ ਸੋਈ। ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈ। ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਾਏ ਲੈ ਜੋ ਸੰਗੀ ਹੈ ਤੇਰੋ, ਜੋ ਸੰਗੀ ਹੈ ਤੇਰੋ। ਹਰ ਜਸ ਰੇ ਮਨਾ ਗਾਏ ਲੈ ਜੋ ਸੰਗੀ ਹੈ ਤੇਰੋ। ਨਾਨਕ ਕਹਿ ਜਗਤ ਸਭ ਮਿਥਿਆ।
ਨਾਨਕ ਕਹਤ ਜਗਤ ਸਭ ਮਿਥਿਆ ਜਿਉ।
ਉਹਨਾਂ ਵੱਲੋਂ ਸਾਰੀ ਸੰਗਤ ਨੂੰ ਬੇਨਤੀ, ਜਿੱਥੇ ਕਿਤੇ ਵੀ ਸੰਗਤ ਹੋਵੇ, ਜਿੱਥੇ ਬੱਸਾਂ ਨੇ ਤੁਹਾਨੂੰ ਉਤਾਰਿਆ ਸੀ, ਉੱਥੋਂ ਹੀ ਤੁਹਾਨੂੰ ਬੱਸਾਂ ਲੈ ਕੇ ਜਾਣ ਲਈ ਤਿਆਰ ਖਲੋਤੀਆਂ ਨੇ। 7:30 ਵਜੇ ਤੱਕ ਆਪ ਜੀ ਆਪਣੀ ਬੱਸਾਂ 'ਚ ਪਹੁੰਚ ਜਾਓ, ਤੁਹਾਡੀ ਬੱਸਾਂ ਉੱਥੇ ਵੇਟ ਕਰ ਰਹੀਆਂ ਨੇ। ਸੰਗਤ ਜੀ ਬੇਨਤੀ ਹੈ, ਉਸ ਸਮੇਂ ਦਾ ਖਿਆਲ ਕਰਦੇ ਹੋਏ 7:30 ਵਜੇ ਤੁਹਾਡੀ ਬੱਸਾਂ ਚੱਲਣੀਆਂ ਨੇ। ਆਪ ਜੀ ਆਪਣੇ ਉੱਥੇ ਪਹੁੰਚ ਕੇ ਆਪਣੀ ਯਾਤਰਾ ਵਾਪਸੀ ਵਾਸਤੇ ਤਿਆਰੀ ਕਰੋ। ਮੈਂ ਹੁਣ ਬੇਨਤੀ ਕਰਾਂਗਾ ਸਾਡੇ ਸਤਿਕਾਰਯੋਗ ਸਰਦਾਰ ਜਸਪ੍ਰੀਤ ਸਿੰਘ ਜੀ ਕਰਮਸਰ, ਚੇਅਰਮੈਨ ਧਰਮ ਪ੍ਰਚਾਰ ਕਮੇਟੀ, ਉਹ ਆਪ ਜੀ ਨਾਲ ਸ਼ਬਦ ਸਾਂਝੇ ਕਰਨਗੇ। ਸਤਿਕਾਰਯੋਗ ਬਾਬਾ ਪ੍ਰੀਤਮ ਸਿੰਘ ਜੀ, ਜਿਹੜੇ ਕਿ ਮਹਾਂਪੁਰਸ਼ ਉੱਥੋਂ ਦੀ ਯਾਤਰਾ ਲੈ ਕੇ ਸਾਡੇ ਕੋਲ ਪਹੁੰਚੇ ਹਨ, ਖਾਸ ਤੌਰ ਤੇ ਗੁਰੂ ਕੇ ਤਾਲ ਆਗਰਾ ਤੋਂ, ਉਹਨਾਂ ਦਾ ਵੀ ਸਤਿਕਾਰ ਕਰਨਾ ਹੈ। ਬੇਨਤੀ ਕਰਾਂਗਾ ਸਤਿਕਾਰਯੋਗ ਵੀਰ ਜਸਪ੍ਰੀਤ ਸਿੰਘ ਕਰਮਸਰ ਜੀ, ਉਹ ਵੀ ਆਉਣ ਦੀ ਕਿਰਪਾਲਤਾ ਕਰਨਗੇ ਜੀ। ਗਿਆਨੀ ਕੇਵਲ ਸਿੰਘ ਜੀ।
ਗਿਆਨੀ ਕੇਵਲ ਸਿੰਘ ਜੀ ਆਓ।
ਬੋਲੇ ਸੋ ਨਿਹਾਲ। ਗਿਆਨੀ
ਆਓ ਸਤਿਗੁਰਾਂ ਨੂੰ ਸੀਸ ਝੁਕਾਈਏ ਤੇ ਗੱਜ ਵੱਜ ਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurdwara sis ganj sahib, ਗੰਜ ਉੱਥੇ ਵਰਤਿਆ ਜਾਂਦਾ ਜਿੱਥੇ ਕੋਈ ਚੀਜ਼ ਦੀ ਬਹੁਤਾਤ ਹੋਵੇ, ਜ਼ਿਆਦਾ ਹੋਵੇ। ਪਹਾੜਗੰਜ ਦਾ ਮਤਲਬ ਪਹਾੜ ਹੁੰਦੇ ਹੋਣਗੇ ਬਹੁਤ ਸਾਰੇ। ਸੀਸਗੰਜ, ਇੱਕ ਸੀਸ ਨਹੀਂ ਲੱਥਾ, ਪਤਾ ਨਹੀਂ ਕਿੰਨੇ ਸੀਸ ਲੱਥੇ ਹੋਣਗੇ ਤੇ ਸੀਸ ਗੰਜ ਬਣ ਗਿਆ। ਸ਼ਹਾਦਤਾਂ ਦੀ ਲੜੀ, ਸ਼ਹਾਦਤਾਂ ਦੀ ਲਾਈਨ ਲੱਗੀ ਹੋਊਗੀ। ਇਹ ਕੋਈ ਆਮ ਸਥਾਨ ਨਹੀਂ, ਇਹ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਧਰਮ ਦੇ ਰੱਖਿਅਕ ਨੌਵੇਂ ਸਤਿਗੁਰੂ, ਉਹਨਾਂ ਦਾ ਸ਼ਹਾਦਤ ਦਾ ਸਥਾਨ ਹੈ।
ਦੇਖੀ ਪ੍ਰੀਤ ਜਗਤ ਮੈਂ ਝੂਠੀ, ਦੇਖੀ ਪ੍ਰੀਤ ਜਗਤ ਮੈਂ।
ਦੀਨਾਨਾਥ ਮਇਆ ਕਰੋ, ਸ਼ਰੀਰ ਸਵਸਤ ਖੀਣ ਸਮੈ। ਸਿਮਰੰਤ ਨਾਨਕ ਰਾਮ ਦਾਮੋਦਰ। ਬੀਤ ਜੈ ਬੀਤ ਜੈ ਬੀਤ ਜੈ।
ਮਿਹਨਤ ਇਹਨਾਂ ਦੋ ਵਿਦਵਾਨਾਂ ਦੀ ਹੈ ਜਿਨ੍ਹਾਂ ਚੋਂ ਇੱਕ ਹੁਣ ਸਟੇਜ ਤੇ ਬੈਠੇ ਨੇ, ਭਾਈ ਕੁਲਤਾਰ ਸਿੰਘ ਜੀ ਹਾਜ਼ਰੀ ਭਰ ਚੁੱਕੇ ਨੇ। ਵੇਖੋ, ਮੇਰਾ ਆਪਣਾ ਵਿਸ਼ਾ ਜਿਹੜਾ ਹੈ ਉਹ ਕਥਾ ਹੈ। ਮੈਨੂੰ ਕੀਰਤਨ ਬਾਰੇ ਕੋਈ ਸੋਝੀ ਨਹੀਂ, ਹੋ ਸਕਦਾ ਮੈਂ ਬਹੁਤ ਵਧੀਆ ਸਰੋਤਾ ਵੀ ਨਾ ਹੋਵਾਂ। ਮੈਂ ਇਹਨਾਂ ਨੂੰ ਬੇਨਤੀ ਕੀਤੀ ਕਿ ਗੁਰੂ ਰਾਮਦਾਸ ਮਹਾਰਾਜ ਦੇ ਪਵਿੱਤਰ ਪਾਵਨ ਪ੍ਰਕਾਸ਼ ਗੁਰਪੁਰਬ ਦੇ ਉੱਤੇ ਸ਼੍ਰੀ ਦਰਬਾਰ ਸਾਹਿਬ ਮੰਜੀ ਸਾਹਿਬ ਦੇ ਅਸਥਾਨ ਤੇ ਸਾਡੀ ਜਿਹੜੀ ਸਭ ਤੋਂ ਸੁਪਰੀਮ ਸਾਡੀ ਧਾਰਮਿਕ ਜਥੇਬੰਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਾਗ ਦਰਬਾਰ ਕੀਤਾ ਜਾਂਦਾ ਹੈ। ਜਥੇਬੰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੈ ਕਿ ਆਪਾਂ ਗੁਰੂ ਨੌਵੇਂ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ ਲਈਏ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਜਿਨ੍ਹਾਂ ਦੀਆਂ ਇਹਨਾਂ ਸ਼ਹਾਦਤਾਂ ਦੇ ਕਰਕੇ ਅੱਜ ਐਲਾਨੀਆ ਇਹ ਗੱਲ ਹਿੰਦੁਸਤਾਨ ਦੇ ਵਿੱਚ ਕਹੀ ਜਾ ਰਹੀ ਹੈ ਕਿ ਜੇ ਅੱਜ ਇਹ ਹਿੰਦੁਸਤਾਨ ਹੈ ਤਾਂ ਇਹ ਗੁਰੂ ਕੇ ਸਿੱਖਾਂ ਦੀ ਔਰ ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਦੀ ਬਦੌਲਤ ਹੈ। ਸੋ ਇਹ ਦਿਹਾੜਾ ਇੱਥੇ ਮਨਾਈਏ। ਮੈਨੂੰ ਖੁਦ ਨਹੀਂ ਸੀ ਪਤਾ, ਮੈਂ ਵੀ ਸੋਚਦਾ ਸੀ 15 ਰਾਗ ਨੇ, ਪ੍ਰਿੰਸੀਪਲ ਸਾਹਿਬ ਨੇ ਦੱਸਿਆ ਵੀ 17 ਨੇ, ਦੋ ਮਿਸ਼ਰਤ ਰਾਗ ਨੇ।
ਰਹੈ ਨਿਰਾਸਾ। ਕਾਮ ਕ੍ਰੋਧ ਜਹ ਪਰਸੈ ਨਾਹਿਨ।